ਸਭ ਤੋਂ ਪਹਿਲਾਂ P S TET E T T B Ed Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਅੱਜ ਤੁਹਾਡੇ ਲਈ ਜਾਣਕਾਰੀ ਖਾਸ ਰਹਿਣ ਵਾਲੀ ਹੈ। ਤੁਸੀਂ ਅਲੱਗ-ਅਲੱਗ ਚੈਨਲਾਂ ਦੇ ਉੱਪਰ ਸਰਚ ਕਰ ਰਹੇ ਹੋ CTET ਦੋ ਹਜ਼ਾਰ ਪੱਚੀ ਜੁਲਾਈ ਦੇ ਵਿੱਚ ਜਿਹੜਾ, ਯਾਨੀ ਕਿ ਛੇ ਮੰਥ ਦੇ ਵਿੱਚ ਜਿਹੜਾ CTET ਹਰ ਵਾਰ ਲਿਆ ਜਾਂਦਾ, ਜਿਵੇਂ ਕਿ ਆਪਾਂ ਅਕਸਰ ਸਰਕਾਰ ਅੱਗੇ ਵੀ ਇਹ ਗੱਲ ਕਰਦੇ ਹਾਂ ਕਿ CTET ਹਰ ਵਾਰ ਸਮੇਂ ਦੇ ਅਨੁਸਾਰ ਲਿਆ ਜਾ ਰਿਹਾ ਹੈ, ਫਿਰ ਪੰਜਾਬ ਟੈਟ ਕਿਉਂ ਨਹੀਂ? ਤਾਂ ਕਿਤੇ ਨਾ ਕਿਤੇ CTET ਦੇ ਵਿੱਚ ਜਿਹੜਾ C B S E board ਨੇ ਇੱਕ ਵੱਡਾ ਬਦਲਾਵ ਕੀਤਾ ਹੈ, ਉਹ ਬਦਲਾਵ ਕੀ ਹੈ, ਉਹ ਆਪਾਂ ਵੀਡੀਓ ਦੇ ਵਿੱਚ ਅੱਗੇ ਗੱਲਬਾਤ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਕਿਉਂਕਿ ਹਰ ਇੱਕ ਸਾਥੀ ਸਾਡੀ ਵੀਡੀਓ ਜ਼ਰੂਰ ਦੇਖਦਾ ਹੈ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦਾ। ਤਾਂ ਪਲੀਜ਼ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਹਰ ਇੱਕ ਅਪਡੇਟ ਤੁਹਾਡੇ ਨਾਲ ਇਸ ਚੈਨਲ ਦੇ ਉੱਪਰ ਤੁਹਾਨੂੰ ਮਿਲਦੀ ਰਹੇ, ਕਿਉਂਕਿ ਅਸੀਂ ਹਰ ਇੱਕ ਅਪਡੇਟ ਤੁਹਾਡੇ ਨਾਲ ਰੂਬਰੂ ਕਰਵਾਉਂਦੇ ਰਹਿੰਦੇ ਹਾਂ। ਤਾਂ ਅੱਜ ਦੀ ਅਪਡੇਟ ਵੀ ਤੁਹਾਡੇ ਨਾਲ ਉਸੇ ਮਾਧਿਅਮ ਦੇ ਨਾਲ ਜਿਹੜੀ ਹੈ ਸ਼ੇਅਰ ਕਰ ਰਹੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਥੀਆਂ ਨੂੰ ਗੁੰਮਰਾਹ ਨਾ ਕੀਤਾ ਜਾ ਸਕੇ ਔਰ ਜਿਹੜੀ ਅਥੈਂਟਿਕ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾ ਸਕੇ, ਉਹ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲਦੀ ਰਹਿੰਦੀ ਹੈ। ਸੋ BAD NEWS, ਨਹੀਂ ਹੋਵੇਗਾ CTET, ਹੋਣ ਜਾ ਰਿਹਾ ਵੱਡਾ ਬਦਲਾਵ। BAD NEWS ਇਹ ਹੈ ਕਿ ਇਸ ਵਾਰ ਦਾ CTET ਹੈ ਜਿਹੜਾ ਉਹ ਨਹੀਂ ਹੋ ਰਿਹਾ। ਹੁਣ ਤੁਸੀਂ ਕਹੋਗੇ ਕਿ CTET ਬੰਦ ਹੋ ਗਿਆ, ਨਹੀਂ, ਤਾਂ ਉਹ ਗੱਲ ਨਹੀਂ ਹੈ। CTET ਹੋਵੇਗਾ ਜ਼ਰੂਰ, ਪਰ ਜੁਲਾਈ ਦੇ ਵਿੱਚ ਵਾਲਾ CTET ਜਿਹੜਾ ਹੈ ਉਹ ਨਹੀਂ ਹੋਵੇਗਾ। ਉਸ ਦੇ ਵਿੱਚ ਹੁਣ ਇਹਨਾਂ ਨੇ ਜਿਹੜਾ ਹੋਰ ਐਗਜ਼ਾਮ ਦਾ ਸ਼ਡਿਊਲ ਆ ਜਿਹੜਾ C B S E board ਨੇ ਉਹ ਜਾਰੀ ਕਰ ਦਿੱਤਾ ਹੈ। ਪਰ CTET ਦਾ ਜਿਹੜਾ ਕਿ ਜਿਵੇਂ ਕਿ ਹਰ ਸਾਲ ਜੁਲਾਈ ਦੇ ਵਿੱਚ ਪੇਪਰ ਲਿਆ ਜਾਂਦਾ ਹੈ, ਤਾਂ ਉਸ ਦਾ ਜਿਹੜਾ ਸ਼ਡਿਊਲ ਹੈ ਉਹ ਜਿਹੜੇ ਮਈ ਮਹੀਨੇ ਦੇ ਵਿੱਚ ਤੇ ਜੁਲਾਈ ਮਹੀਨੇ ਦੇ, ਸੋਰੀ ਜੂਨ ਦੇ ਵਿੱਚ ਜਿਹੜਾ ਉਹ ਕੰਪਲੀਟ ਹੋ ਜਾਂਦਾ ਸਾਰਾ ਪ੍ਰੋਸੈਸ, ਔਰ ਜੁਲਾਈ ਦੇ ਮੰਥ ਦੇ ਵਿੱਚ ਹਰ ਸਾਲ ਪੇਪਰ ਹੁੰਦਾ ਹੈ, ਕਿਉਂਕਿ ਸਾਲ ਦੇ ਵਿੱਚ ਦੋ ਵਾਰ ਪੇਪਰ ਹੁੰਦਾ, ਛੇ ਮੰਥ ਬਾਅਦ ਪੇਪਰ ਲਿਆ ਜਾਂਦਾ C B S E board ਵੱਲੋਂ CTET। ਤਾਂ ਕਾਫੀ ਸਾਥੀ ਤਿਆਰੀਆਂ ਦੇ ਵਿੱਚ ਰੁੱਝੇ ਹੋਏ ਸੀਗੇ ਕਿ ਸਾਡਾ CTET ਆਏਗਾ, ਅਸੀਂ CTET ਦੇਵਾਂਗੇ। ਤਾਂ ਉਹਨਾਂ ਲਈ ਇੱਕ ਬਹੁਤ ਵੱਡਾ ਝਟਕਾ ਹੈ ਕਿ ਜਿਹੜਾ CTET ਹੈ ਉਹ ਜੁਲਾਈ ਦੇ ਵਿੱਚ ਨਹੀਂ ਹੋ ਰਿਹਾ। ਫਿਲਹਾਲ CTET ਹੋਏਗਾ, ਪਰ ਉਹ ਹੋਏਗਾ ਦਸੰਬਰ ਦੇ ਵਿੱਚ। ਜੁਲਾਈ ਦੇ ਵਿੱਚ ਜਿਹੜਾ ਹੋਣ ਵਾਲਾ CTET ਉਹ ਹੁਣ ਨਹੀਂ ਹੋ ਰਿਹਾ। ਬਾਕੀ ਜਿਹੜੇ ਸਿੱਖਿਆਰਥੀ ਜਿਹੜੇ ਹੈ, ਜਿਨ੍ਹਾਂ ਤੋਂ ਸਾਨੂੰ ਇਹ ਜਾਣਕਾਰੀ ਮਿਲੀ ਹੈ, ਉਹ ਕੋਸ਼ਿਸ਼ ਕਰ ਰਹੇ ਨੇ, ਉਹ C B S E board ਨੂੰ ਲੈਟਰ ਲਿਖ ਰਹੇ ਨੇ, ਚਿੱਠੀਆਂ ਭੇਜ ਰਹੇ ਨੇ ਕਿ ਸਾਡਾ CTET ਦਾ ਐਗਜ਼ਾਮ ਹੈ ਜਿਹੜਾ ਉਹਦਾ ਨੋਟੀਫਿਕੇਸ਼ਨ ਜੁਲਾਈ ਦੇ ਵਿੱਚ ਲਿਆ ਜਾਵੇ, ਤਾਂ ਕਿ ਸਾਨੂੰ ਵੀ ਜਿਹੜਾ ਆਉਣ ਵਾਲੀਆਂ ਜਿਹੜੀਆਂ ਪੋਸਟਾਂ ਨੇ ਸੈਂਟਰ ਲੈਵਲ ਦੀਆਂ, ਉਹਨਾਂ ਵਿੱਚ ਅਪਲਾਈ ਕਰਨ ਦਾ ਮੌਕਾ ਮਿਲੇ, ਤਾਂ ਕਿ ਸਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਜਿਹੜਾ ਹੈ ਉਹ ਚੀਜ਼ ਨਾ ਹੋਵੇ ਕਿ ਅਸੀਂ ਵੀ ਸਾਡੇ ਤੋਂ ਕੋਈ ਮੌਕੇ ਨਾ ਖੁੰਝਣ, ਕਿਉਂਕਿ ਤੁਹਾਨੂੰ ਪਤਾ ਕਿ ਪਿੱਛੇ ਜਿਹੜੇ ਮੌਕੇ ਖੁੰਝ ਜਾਂਦੇ ਨੇ ਉਹ ਆਪਾਂ ਬਾਅਦ ਦੇ ਵਿੱਚ ਪਛਤਾਉਂਦੇ। ਇਸ ਕਰਕੇ ਪਹਿਲਾਂ ਉਹਨਾਂ ਚੀਜ਼ਾਂ ਦੇ ਉੱਪਰ ਕੰਮ ਕਰ ਲਿਆ ਜਾਵੇ ਤਾਂ ਉਹ ਬਹੁਤ ਵਧੀਆ ਹੁੰਦਾ ਹੈ। ਉਸੇ ਤਰਜ਼ ਤੇ ਆਪਾਂ ਪੀ ਐਸ ਟੈੱਟ ਦਾ ਵੀ ਨੋਟੀਫਿਕੇਸ਼ਨ ਜਲਦੀ ਕਢਵਾਉਣਾ ਹੈ। ਪੀ ਐਸ ਟੈੱਟ ਦੀ ਵੀ ਗੱਲ ਕਰਨਾ ਬਹੁਤ ਜ਼ਰੂਰੀ ਹੈ, ਉਹਦੇ ਉੱਪਰ ਵੀ ਸਰਕਾਰ ਨੂੰ ਜਿਹੜਾ ਆਪਦੀ ਮੰਗ ਦੱਸਣਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਕੁਛ ਕੁਛ ਸਾਥੀ ਸਾਨੂੰ ਮੈਸੇਜ ਕਾਲ ਕਰਕੇ ਪੁੱਛਦੇ। ਚਲੋ ਆਪਾਂ ਨੈਕਸਟ ਵੀਡੀਓ ਦੇ ਵਿੱਚ ਉਹਦੇ ਪ੍ਰੋਪਰ ਮੈਂ ਸਾਰੀ ਗੱਲਬਾਤ ਉਹਦੇ ਵਿੱਚ ਰੱਖਾਂਗਾ, ਤੁਹਾਡੀ ਤੁਸੀਂ ਕੀ ਚੀਜ਼ ਐਕਸਪੈਕਟ ਕਰਦੇ ਹੋ ਸਾਡੇ ਤੋਂ ਤੇ ਅਸੀਂ ਤੁਹਾਡੇ ਤੋਂ ਕੀ ਐਕਸਪੈਕਟ ਕਰਦੇ ਹਾਂ, ਆਪਾਂ ਨੈਕਸਟ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੀ ਐਸ ਟੈੱਟ ਦੀ। ਫਿਲਹਾਲ ਦੇ ਵਿੱਚ ਜਿਹੜਾ ਤੁਹਾਡਾ ਜੁਲਾਈ ਦੇ ਵਿੱਚ P S TET sorry C TET ਹੋਣ ਜਾ ਰਿਹਾ ਸੀ, ਉਹ ਨਹੀਂ ਹੋ ਰਿਹਾ। ਉਹਦਾ ਕਾਰਨ ਹੈ ਕਿ ਸਰਕਾਰ ਨੇ ਹੋਰ ਪੇਪਰ ਲੈਣ ਦੇ ਰੁੱਝੇ ਹੋਣ ਕਰਕੇ ਸੀਟੈਟ ਫਿਲਹਾਲ ਦੇ ਵਿੱਚ ਜੁਲਾਈ ਵਾਲਾ ਸੀਟੈਟ ਨਹੀਂ ਲੈਣ ਜਾ ਰਹੀ। ਸੀਟੈਟ ਦਸੰਬਰ ਮਹੀਨੇ ਦੇ ਵਿੱਚ ਹੋਊਗਾ, ਜੋ ਸਰਕਾਰ ਜਾਂ ਜੋ ਸਾਡੇ ਸੋਰਸ ਦੱਸ ਰਹੇ ਨੇ, ਉਸ ਤੋਂ ਪਹਿਲਾਂ ਹੋਣ ਦੀ ਉਮੀਦ ਨਹੀਂ ਹੈ। ਬਾਕੀ ਤੁਸੀਂ ਕੋਸ਼ਿਸ਼ ਕਰੋ C B S E board ਨੂੰ ਜਿਹੜਾ ਲੈਟਰਾਂ ਲਿਖੋ, ਜਿਹੜਾ ਸੀਟੈਟ ਦੀ ਆਪਦੀ ਅਫੀਸ਼ੀਅਲ ਸਾਈਟ ਹੈ ਉਸ ਦੇ ਉੱਪਰ ਇੱਕ ਜੀਮੇਲ ਆਈਡੀ ਦਿੱਤੀ ਗਈ ਹੈ, ਉਸ ਦੇ ਉੱਪਰ ਤੁਸੀਂ ਮੇਲਸ ਪਾ ਕੇ ਰਿਕੁਐਸਟ ਕਰ ਸਕਦੇ ਹੋ ਕਿ ਸਾਡਾ ਸੀਟੈਟ ਲਿਆ ਜਾਵੇ, ਜੁਲਾਈ ਮੰਥ ਦੇ ਵਿੱਚ ਲਿਆ ਜਾਵੇ ਔਰ ਦਸੰਬਰ ਮੰਥ ਦੇ ਵਿੱਚ ਵੀ ਲਿਆ ਜਾਵੇ, ਤਾਂ ਕਿ ਸਾਡੇ ਕੋਲੋਂ ਜਿਹੜੇ ਮੌਕੇ ਨੇ, ਜਿਹੜੇ ਕੁਆਲੀਫਾਈਡ ਨਹੀਂ ਹੈ ਸੀਟੈਟ, ਉਹਨਾਂ ਨੂੰ ਵੀ ਮੌਕਾ ਮਿਲ ਸਕੇ। ਸੋ ਇੰਨਾ ਕੰਮ ਤੁਸੀਂ ਕਰ ਸਕਦੇ ਹੋ। ਸੋ ਨਾਲ ਦੇ ਨਾਲ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਜਿਹੜੇ ਸਾਥੀ ਪੰਜਾਬ ਦੇ ਨੇ, ਪੀ ਪੀ ਐਸ ਟੈਟ ਦੀ ਵੇਟ ਕਰ ਰਹੇ ਨੇ, ਉਹਨਾਂ ਨੂੰ ਅਸੀਂ ਪਿਛਲੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀਗਾ। ਮੈਂ ਵਾਰ-ਵਾਰ ਹਰ ਇੱਕ ਵੀਡੀਓ ਦੇ ਵਿੱਚ ਸਲਾਈਡ ਨੂੰ ਐਡ ਕਰਕੇ ਮੈਂ ਦੱਸ ਰਿਹਾ ਕਿ ਉਹ ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਕਿਸੇ ਵੀ ਜ਼ਿਲ੍ਹੇ ਵਿੱਚ ਬਿਲੋਂਗ ਕਰਦੇ ਨੇ ਤਾਂ ਉਹ ਸਾਥੀ ਸਾਡੇ ਨਾਲ ਕੰਟੈਕਟ ਕਰ ਲਓ। ਮੇਰਾ ਮੋਬਾਈਲ ਨੰਬਰ ਤੁਹਾਨੂੰ ਨੀਚੇ ਪੱਟੇ ਦੇ ਉੱਪਰ ਚੱਲ ਰਿਹਾ ਔਰ ਸਕਰੀਨ ਦੇ ਉੱਪਰ ਵੀ ਦਿਖਾਈ ਦੇ ਰਿਹਾ, ਬਾਹਠ ਅੱਠ ਸੌ ਦੋ ਛਿਆਹਠ ਚਾਰ ਸੌ ਛਿਆਨਵੇਂ। ਇਸ ਨੰਬਰ ਤੇ ਮੈਸੇਜ ਕਰਕੇ ਤੁਸੀਂ ਆਪਦਾ ਜ਼ਿਲ੍ਹਾ ਦੱਸਣਾ, ਨਾਮ ਦੱਸਣਾ ਔਰ ਉਸ ਤੋਂ ਬਾਅਦ ਤੁਸੀਂ ਜ਼ਿਲ੍ਹੇ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ ਜਾਂ ਨਹੀਂ, ਉਹ ਤੁਸੀਂ ਤੁਹਾਡੇ ਕੋਲ ਪੁੱਛ ਲਿਆ ਜਾਊਗਾ। ਤਾਂ ਤੁਸੀਂ ਜਿਵੇਂ ਵੀ ਤੁਹਾਡਾ ਮਨ ਹੋਏਗਾ ਤੁਸੀਂ ਸਾਨੂੰ ਦੱਸ ਦੇਣਾ, ਤਾਂ ਉਸੇ ਤਰੀਕੇ ਨਾਲ ਆਪਾਂ ਯੂਨੀਅਨ ਦੀ ਕਮੇਟੀਆਂ ਬਣਾ ਕੇ ਤਾਂ ਆਪਾਂ ਜਲਦੀ ਤੋਂ ਜਲਦੀ ਆਪਦਾ ਪੀ ਐਸ ਟੈਟ ਦਾ ਪ੍ਰੋਸੈਸ ਸਟਾਰਟ ਕਰੀਏ, ਤਾਂ ਕਿ ਆਪਾਂ ਵੀ ਈਟੀਟੀ ਕੈਡਰ ਔਰ ਮਾਸਟਰ ਕੈਡਰ ਦੀਆਂ ਆਉਣ ਵਾਲੀ ਵੈਕੈਂਸੀਜ਼ ਦੇ ਵਿੱਚ ਬੈਠ ਸਕੀਏ ਔਰ ਮੌਕੇ ਆਪਾਂ ਨੂੰ ਵੀ ਮਿਲ ਸਕਣ ਜਿਹੜੇ ਮੌਕੇ ਆਪਾਂ ਨੂੰ ਮਿਲਣੇ ਚਾਹੀਦੇ ਨੇ, ਜੋ ਆਪਣਾ ਰਾਈਟ ਹੈ, ਕਿਉਂਕਿ ਆਪਾਂ ਈਟੀਟੀ ਦਾ ਡਿਪਲੋਮਾ ਕੀਤਾ ਹੈ, ਮਾਸਟਰ ਸੌਰੀ ਬੀਐਡ ਕੀਤੀ ਹੈ, ਤਾਂ ਉਹਨਾਂ ਦਾ ਫਾਇਦਾ ਤਾਂ ਹੀ ਹੈ। ਇਕੱਲੇ ਜੇ ਉਹਨਾਂ ਦਾ ਆਪਾਂ ਫਾਇਦਾ ਨਾ ਚੱਕਾਂਗੇ, ਉਹ ਇਕੱਲੇ ਸਰਟੀਫਿਕੇਟ ਨੇ। ਜੇ ਆਪਾਂ ਉਹਨਾਂ ਦਾ ਫਾਇਦਾ ਚੱਕਾਂਗੇ, ਜੋਬਸ ਤੇ ਜਾਵਾਂਗੇ, ਸਕੂਲਾਂ ਦੇ ਵਿੱਚ ਪੜ੍ਹਾਵਾਂਗੇ, ਤਾਂ ਫਿਰ ਜਾ ਕੇ ਆਪਾਂ ਕਹਿੰਦੇ ਕਿ ਆਪਣੇ ਉਹ ਚੀਜ਼ਾਂ ਸਫਲ ਹੋਈਆਂ। ਸੋ ਇਹ ਬੇਨਤੀ ਸੀਗੀ। ਸੋ ਇੱਕ ਵਾਰ ਫਿਰ ਤੋਂ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਆਪਦਾ ਸੁਝਾਅ ਤੁਸੀਂ ਰੱਖਿਆ ਕਰੋ, ਅਸੀਂ ਨੀਚੇ ਪੜ੍ਹਦੇ ਹਾਂ, ਸਾਡੀ ਟੀਮ ਸਾਰੀ ਪੜ੍ਹਦੀ ਹੈ। ਸੋ ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।